ਇੱਕ ਮੌੜ ਮੰਡੀ ਰੈਲੀ ਹੋਈ ਸੀਗੀ। ਤੇ ਉਹ ਕਿਸੇ ਲੀਡਰ ਨੇ ਕੀਤੀ ਸੀ, ਮਤਲਬ ਸੀਐਮ ਨੂੰ ਕਹ ਲਓ ਆਪਣਾ ਸ਼ਕਤੀ ਪ੍ਰਦਰਸ਼ਨ ਜਿਵੇਂ ਇਕੱਠ ਕਰਕੇ ਦਿਖਾਉਣਾ ਹੁੰਦਾ। ਤਾਂ ਉਸ ਰੈਲੀ ਦੇ ਵਿੱਚ ਇਨਪੁਟ ਆਈ ਸੀਆਈਡੀ ਦੀ, ਇੰਟੈਲੀਜੈਂਸ ਦੀ, ਕਿ ਇੱਥੇ ਉਦੋਂ ਕਾਫੀ ਜਥੇਬੰਦੀਆਂ ਸੀਗੀਆਂ, ਈਟੀਟੀ ਵਾਲੇ, ਬੇਰੁਜ਼ਗਾਰ ਲਾਈਨਮੈਨ, ਹੋਰ, ਕਹਿੰਦੇ ਵੀ ਕਾਲੀਆਂ ਝੰਡੀਆਂ ਦਿਖਾਉਣਗੇ। ਤਾਂ ਉਹ ਚੈਲੰਜ ਹੋ ਗਿਆ ਇੱਕ ਤਰ੍ਹਾਂ। ਉਹ ਵੀ ਕਾਲੀ ਝੰਡੀ ਦਿਖਾ ਸਕਦੇ ਨੇ, ਕੋਈ ਪਰਨਾ ਦਿਖਾ ਸਕਦਾ ਕਾਲਾ, ਹਨਾ। ਇਕੱਠ ਕਰਨ ਵਾਸਤੇ ਪ੍ਰਵਾਸੀ ਮਜ਼ਦੂਰ ਬਹੁਤ ਲਿਆਂਦੇ ਹੋਏ ਸੀ ਉਹਨਾਂ ਨੇ।
ਹਾਂਜੀ ਹਾਂਜੀ
ਤੇ ਹੁਣ ਤਕਰੀਬਨ ਸਾਰੇ ਮਜ਼ਦੂਰ ਜਿਹੜੇ ਕੁਛ ਨਾ ਕੁਛ ਉਹਨਾਂ ਦੀ ਜੇਬ 'ਚ ਹੁੰਦਾ ਹੀ ਆ, ਹਾਂ। ਤੇ ਉਹ ਉਹਨਾਂ ਦੀ ਸਰਚ ਕਰਕੇ ਸਾਰਾ ਸਮਾਨ ਕੱਢ ਕੇ ਰੱਖ ਲਿਆ ਇੱਕ ਪਾਸੇ। ਉਹਦੇ 'ਚ ਆਹ ਬੀੜੀਆਂ, ਉੜਤਾ ਪੰਛੀ, ਜ਼ਰਦਾ ਤੇ ਗੋਲੀਆਂ, ਢੇਰ ਲੱਗ ਗਿਆ ਉੱਥੇ। ਤੇ ਡੀਆਈ ਸਾਹਿਬ ਆਏ, ਕਹਿੰਦੇ, "ਯਾਰ ਸਿੱਧੂ, ਆਹ ਕੀ?" ਕਹਿੰਦਾ ਵੀ ਯਾਰ ਭੈੜਾ ਭੈੜਾ ਲੱਗਦਾ। ਤੇ ਅਸੀਂ ਇੱਕ ਡਸਟਬਿਨ ਮੰਗਾ ਕੇ ਉਹਦੇ 'ਚ ਰੱਖਤਾ। ਚਲੋ ਰੈਲੀ ਸ਼ੁਰੂ ਹੋ ਗਈ ਜੀ, ਉੱਥੇ ਉਹ ਜੈਕਾਰੇ ਲੱਗਣੇ ਸ਼ੁਰੂ ਹੋ ਗਏ, ਸੀਐਮ ਸਾਹਿਬ ਜਿੰਦਾਬਾਦ। ਤੇ ਡੀਆਈ ਸਾਹਿਬ ਕਹਿੰਦੇ, "ਯਾਰ ਸਿੱਧੂ," ਕਹਿੰਦੇ, "ਜੋਸ਼ ਨਹੀਂ ਹੈ," ਕਹਿੰਦੇ, ਇਹ 'ਚ ਜਨਤਾ 'ਚ ਇੰਨਾ, ਸੰਗਤ ਦੇ ਵਿੱਚ, ਵੀ ਕੋਈ ਜੈਕਾਰੇ ਚੰਗੀ ਤਰ੍ਹਾਂ ਛੱਡੇ ਨਹੀਂ ਜਾ ਰਹੇ।
ਹਾਂਜੀ ਹਾਂਜੀ
ਮੈਂ, ਸਰ, ਜੋਸ਼ ਤਾਂ ਆਪਾਂ ਕੱਢ ਕੇ ਰੱਖ ਲਿਆ ਸਾਰਾ, ਜੈਕਾਰੇ ਕਿੱਥੋਂ ਲੱਗਣੇ?